ਹਾਂਜੀ ਦੋਸਤੋ, ਫੇਸਬੁੱਕ YouTube channel ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਹਾਂ ਟਰੈਕਟਰ ਮੰਡੀ ਤੇ ਜੀ। ਆਪਾਂ ਤੁਹਾਨੂੰ ਦਿਖਾਉਣੇ ਆ ਜੀ ਟਰੈਕਟਰ, ਨਾਲੇ ਮਾਡਲ ਤੇ ਰੇਟ ਬਾਰੇ ਜਾਣਕਾਰੀ ਦਿੰਨੇ ਆ। ਨਾਲੇ ਆਜੋ ਜੀ, ਬਾਈ ਨਾਲ ਗੱਲ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਹੈ ਇਕਬਾਲ ਸਿੰਘ ਜੀ।
ਠੀਕ ਹੈ ਜੀ, ਤੇ ਪਿੰਡ ਜੀ?
ਸੰਦੋਹਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ ਦੱਸ ਦਿਓ।
9664099001।
ਦੁਬਾਰੇ ਫੇਰ ਦੱਸ ਦਿਓ ਜੀ।
9664099001।
ਠੀਕ ਹੈ ਜੀ, ਆਜੋ ਜੀ ਫਿਰ ਟਰੈਕਟਰ ਬਾਰੇ ਦਿਓ ਜੀ ਜਾਣਕਾਰੀ, ਦਿਖਾਓ ਟਰੈਕਟਰ ਜੀ। ਇੱਧਰ ਆ ਗਿਆ ਜੀ 60 ਦਾ ਸੋਨਾਲੀਕਾ, 60 ਦਾ ਸੋਨਾਲੀਕਾ। ਟਾਇਰ ਦੇਖ ਸਕਦੇ ਹੋ ਜੀ, ਕਿੰਨੇ ਕੁ ਪੈਸੇ ਪਏ? 80 ਪੈਸੇ ਬਾਈ, 80 ਪੈਸੇ ਟਾਇਰ ਹੈ।
ਟਾਇਰ ਪਏ ਜੀ।
ਤੇ ਮੂਹਰਲੇ ਜੀ?
ਠੀਕ ਹੈ।
ਤੇ ਕੰਡੀਸ਼ਨ ਵਗੈਰਾ?
ਵਗੈਰਾ ਵਧੀਆ ਰਹਿੰਦਾ ਹੈ।
ਠੀਕ ਹੈ, ਤੇ ਮਾਡਲ ਕਿਹੜਾ ਜੀ ਇਹ? ਤੇ ਡਿਮਾਂਡ ਜੀ ਇਹਦੀ ਕੀ ਹੈ?
2,70,000।
ਠੀਕ ਹੈ ਜੀ, ਤੇ ਫੌਜੀ ਸਾਹਿਬ ਆਪਾਂ ਮੌਕੇ ਤੇ ਦੇਣਾ ਕਿੰਨੇ ਦਾ ਜੀ?
ਦੇ ਦਿਆਂਗੇ 2,60,000 ਦਾ ਰੇਟ।
2,60,000 ਦਾ ਟਰੈਕਟਰ ਮਿਲ ਜੂਗਾ ਜੀ। ਦੇਖ ਸਕਦੇ ਹੋ, HR number ਹੈ, ਟਰੈਕਟਰ ਬਿਲਕੁਲ ਸਾਫ਼ ਹੈ ਬਾਡੀ ਲਾਈਨ ਦਾ। ਤੇ ਬਾਕੀ ਸਿਰੇ ਤੁਹਾਨੂੰ ਕੁੜੀ ਸਾਰਾ ਓਰੀਜਨਲ ਟਰੈਕਟਰ ਹੈ ਜੀ ਪੂਰਾ, ਦੇਖ ਸਕਦੇ ਹੋ ਪੂਰਾ ਸਾਫ਼ ਸੁਥਰਾ ਟਰੈਕਟਰ ਹੈ ਜੀ, ਤੁਹਾਡੇ ਸਾਹਮਣੇ ਹੈ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ ਫੌਜੀ ਸਾਹਿਬ ਕਹਿੰਦੇ। ਤੇ ਡੈਕ ਡੁੱਕ ਇਹਦੇ ਵੀ ਲੱਗਿਆ। ਤੇ ਕਿਹੜਾ ਮਾਡਲ ਆ ਗਿਆ ਜੀ ਇਹ?
ਇਹ 2000 ਮਾਡਲ ਹੈ ਜੀ।
2000 ਮਾਡਲ ਹੈ। ਤੇ ਡਿਮਾਂਡ ਜੀ ਇਹਦੀ?
2,10,000।
2,10,000। ਤੇ ਦੇਣਾ ਕਿੰਨੇ ਦਾ ਜੀ ਆਪਾਂ?
ਦੇ ਦਾਂ 1,90,000 ਦਾ।
1,90,000 ਦਾ ਟਰੈਕਟਰ ਮਿਲ ਜੂ ਜੀ। ਦੇਖ ਸਕਦੇ ਹੋ ਬਾਡੀ ਲਾਈਨ ਦਾ ਪੂਰਾ ਚੰਗਾ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ। ਨਾਲ ਨਾਲ ਇੱਧਰ ਆ ਗਿਆ ਜੀ ਸੋਨਾਲੀਕਾ 45 ਦਾ, 745 ਆ ਗਿਆ ਜੀ। ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ। ਇਹ ਕਿਹੜਾ ਮਾਡਲ ਆ ਗਿਆ ਫੌਜੀ ਸਾਹਿਬ?
2002 ਮਾਡਲ ਹੈ ਜੀ।
ਦੋ ਮਾਡਲ ਹੈ। ਟਾਇਰ ਇਹਦੇ 40 ਕੁ ਪੈਸੇ ਹੈ ਜੀ, ਚੈੱਕ ਕਰ ਸਕਦੇ ਹੋ, ਤੇ 35 40 ਪੈਸੇ।
40 ਪੈਸੇ ਟਾਇਰ ਹੈ।
ਤੇ ਰੇਟ ਕਿੰਨਾ ਹੈ ਜੀ ਇਹਦਾ?
ਰੇਟ ਤਾਂ 1,70,000 ਹੈ।
1,70,000 ਹੈ। ਤੇ ਮੌਕੇ ਤੇ ਦੇਣਾ ਕਿੰਨੇ ਦਾ ਫੌਜੀ ਸਾਹਿਬ ਆਪਾਂ?
ਦੇ ਦਾਂ 2 ਲੱਖ ਦਾ।
1.5 ਲੱਖ ਦਾ ਟਰੈਕਟਰ ਮਿਲ ਜੂਗਾ ਜੀ। ਦੇਖ ਸਕਦੇ ਹੋ ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ। ਬਾਕੀ ਸਿਰੇ ਫੌਜੀ ਸਾਹਿਬ ਇਹ ਕਿਹੜਾ ਮਾਡਲ ਆ ਗਿਆ ਜੀ?
2010 ਮਾਡਲ ਹੈ ਜੀ।
2010 ਮਾਡਲ ਹੈ ਜੀ। ਤੇ ਡਿਮਾਂਡ ਜੀ ਇਹਦੀ?
ਡਿਮਾਂਡ ਜੀ 4,10,000।
ਤੇ ਮੌਕੇ ਤੇ ਦੇਣਾ ਕਿੰਨੇ ਦਾ ਜੀ ਆਪਾਂ?
ਦੇ ਦਿਆਂਗੇ 90,000 ਦਾ।
90,000 ਦਾ ਟਰੈਕਟਰ ਮਿਲ ਜੂਗਾ ਜੀ। ਡੈਕ ਡੁੱਕ ਨਾਲ ਦੇਵਾਂਗੇ ਫੌਜੀ ਸਾਹਿਬ ਆਪਾਂ?
ਨਾਲ ਹੀ ਦੇ ਦਿਆਂਗੇ ਆਪਾਂ ਹੀ ਕਰਾਉਣਾ ਇਹਦੇ।
ਠੀਕ ਹੈ ਜੀ, ਡੈਕ ਡੁੱਕ ਤੁਹਾਨੂੰ ਨਾਲ ਹੀ ਮਿਲ ਜੂ ਜੀ ਨਾਲ।